ਜਦ ਤੋਂ ਦੁਨੀਆ ਵਸੀ ਹੈ, ਕਹਾਣੀਆਂ ਵੀ ਨਾਲ ਨਾਲ ਹੀ ਤੁਰਦੀਆਂ ਆ ਰਹੀਆਂ ਹਨ। ਮੁੱਢ ਕਦੀਮਾਂ ਤੋਂ ਕਹਾਣੀਆਂ ਚੱਲਦੀਆਂ ਆ ਰਹੀਆਂ ਹਨ, ਕਿਉਂਕਿ ਜਿਉਂ-ਜਿਉਂ ਇਨਸਾਨ ਵਸਣਾ ਸ਼ੁਰੂ ਹੋਇਆ, ਉਹਦੀਆਂ ਕਹਾਣੀਆਂ ਬਣਦੀਆਂ ਗਈਆਂ। ਤੇ ਕਹਾਣੀ ਦੇ ਵਿੱਚ ਬਹੁਤ ਵਾਰੀ ਲੋਕਾਂ ਨੂੰ ਸਮਝਾਉਣ ਲਈ, ਦਿਸ਼ਾ ਦੇਣ ਲਈ, ਮਾਰਗਦਰਸ਼ਨ ਕਰਨ ਲਈ, ਅਕੀਦਿਆਂ ਸਲੀਕਿਆਂ ਨੂੰ ਸਿਖਾਉਣ ਲਈ ਕਹਾਣੀ ਕਹੀ ਜਾਂਦੀ ਹੈ। ਇਹ ਕਹਾਣੀਆਂ ਸਾਡੇ ਦਾਦੇ ਪੜਦਾਦੇ ਸਾਡੇ ਦਾਦਿਆਂ ਨੂੰ, ਪਿਓਆਂ ਨੂੰ, ਸਾਡੇ ਬਜ਼ੁਰਗਾਂ ਨੂੰ ਸੁਣਾਉਂਦੇ ਰਹੇ, ਬਜ਼ੁਰਗਾਂ ਨੇ ਅਗਾਂਹ ਆਪਣੇ ਬੱਚਿਆਂ ਨੂੰ ਸੁਣਾਈਆਂ ਤੇ ਇਸੇ ਤਰ੍ਹਾਂ ਕਹਾਣੀਆਂ ਦੀ ਲੜੀ ਚੱਲਦੀ ਗਈ। ਕਹਾਣੀਆਂ ਦੇ ਰੂਪ ਰੰਗ ਸਮੇਂ ਦੇ ਮੌਕੇ ਮਾਹੌਲ ਦੇ ਮੁਤਾਬਕ ਬਦਲਦੇ ਰਹੇ ਤੇ ਕਹਾਣੀਆਂ ਨਵੇਂ ਸਿਰੇ 'ਚ ਨਵੇਂ ਰੂਪ ਲੈਂਦੀਆਂ ਰਹੀਆਂ। ਤੇ ਅੱਜ ਇੱਕ ਕਹਾਣੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਜੋ ਔਰਤ ਦੇ ਹੱਕ ਦੀ ਕਹਾਣੀ, ਔਰਤ ਦੀ ਸੂਝਤਾ ਦੀ ਕਹਾਣੀ ਹੈ ਕਿ ਕਿੰਨੀ ਸੂਝਵਾਨ ਔਰਤ ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਜੇ ਇੱਕ ਸਿਆਣੀ ਔਰਤ ਘਰ ਦਾ ਨਕਸ਼ਾ ਬਦਲ ਦਿੰਦੀ ਹੈ ਤੇ ਇੱਕ ਘੱਟ ਸਿਆਣੀ ਔਰਤ ਉਸੇ ਘਰ ਨੂੰ ਬਰਬਾਦ ਵੀ ਕਰ ਦਿੰਦੀ ਹੈ। ਤੇ ਅੱਜ ਜਿਹੜੀ ਮੈਂ ਕਹਾਣੀ ਸੁਣਾਉਣ ਜਾ ਰਿਹਾ, ਇਹ ਜਦੋਂ ਬਾਦਸ਼ਾਹਾਂ ਦਾ ਦੌਰ ਸੀ ਤੇ ਇੱਕ ਬਾਦਸ਼ਾਹ ਹੋਏ ਸੀ ਹਿੰਦੁਸਤਾਨ ਦੇ, ਬਹਾਦਰ ਸ਼ਾਹ। ਬਹਾਦਰ ਸ਼ਾਹ ਬਾਦਸ਼ਾਹ ਆਪਣੇ ਨਾ ਕੁਝ ਸੰਗੀ ਸਾਥੀਆਂ ਦੇ ਨਾਲ, ਕਿਉਂਕਿ ਉਦੋਂ ਸ਼ਿਕਾਰ ਦਾ ਦੌਰ ਹੁੰਦਾ ਸੀ ਤੇ ਉਹਨਾਂ ਦਾ ਸ਼ੌਂਕ ਹੁੰਦਾ ਸੀ, ਤੇ ਉਹ ਆਪਣਾ ਲਾਮ ਲਸ਼ਕਰ ਲੈ ਕੇ ਸ਼ਿਕਾਰ ਨੂੰ ਜੰਗਲ ਨੂੰ ਨਿਕਲਦੇ ਨੇ। ਜੰਗਲ 'ਚ ਜਾ ਕੇ ਵੇਖਦੇ ਨੇ ਕਿ ਇੱਕ ਥਾਂ ਤੇ ਉਹਨਾਂ ਨੂੰ ਨਾ ਦੂਰ ਅੰਦਰ ਜੰਗਲ ਦੇ ਇੱਕ ਲੱਕੜਹਾਰਾ ਜੋ ਲੱਕੜਾਂ ਕੱਟ ਰਿਹਾ, ਤੇ ਉਸ ਨੂੰ ਵੇਖ ਕੇ ਹੈਰਾਨ ਹੁੰਦਾ ਬਾਦਸ਼ਾਹ। ਆਪਣੇ ਵਜ਼ੀਰਾਂ ਨੂੰ ਕਹਿੰਦਾ, ਜਿਹੜੇ ਨਾਲ ਅਹਿਲਕਾਰ ਹੁੰਦੇ ਨੇ, ਕਿ ਪਤਾ ਕਰੋ ਕੌਣ ਹੈ, ਉਹਨੂੰ ਬੁਲਾਓ ਇੱਧਰ। ਉਹ ਲੱਕੜਹਾਰਾ ਹੱਥ ਜੋੜਦਾ ਜੋੜਦਾ ਬਾਦਸ਼ਾਹ ਦੇ ਸਾਹਮਣੇ ਖੜ੍ਹਾ ਹੋ ਜਾਂਦਾ। ਕਹਿੰਦਾ, ਤੂੰ ਕੀ ਹੈ, ਇੱਥੇ ਕੀ ਕਰਦਾ ਹੈ? ਕਹਿੰਦਾ, ਜਨਾਬ, ਮੈਂ ਲੱਕੜਾਂ ਕੱਟਦਾ, ਲੱਕੜਹਾਰਾ ਤੇ ਲੱਕੜਾਂ ਕੱਟ ਕੇ ਆਪਣਾ ਜੀਵਨ ਗੁਜ਼ਰ ਬਸਰ ਕਰਦਾ। ਕਹਿੰਦਾ, ਅੱਛਾ, ਕੀ ਨਾਂ ਹੈ ਤੇਰਾ? ਲੱਕੜਹਾਰਾ ਕਹਿਣ ਲੱਗਾ, ਜੀ, ਬਹਾਦਰ ਸ਼ਾਹ। ਬਾਦਸ਼ਾਹ ਸੁਣ ਕੇ ਹੈਰਾਨ ਹੋ ਗਿਆ, ਚਾਰੇ ਪਾਸੇ ਵੇਖਣ ਲੱਗਾ ਕਿ ਇਹਦਾ ਨਾਮ ਵੀ ਬਹਾਦਰ ਸ਼ਾਹ ਤੇ ਇੱਕ ਮੈਂ ਹਾਂ ਬਾਦਸ਼ਾਹ, ਮੈਂ ਵੀ ਬਹਾਦਰ ਸ਼ਾਹ। ਉਹਨੇ ਥੋੜ੍ਹਾ ਜਿਹਾ ਅਦਬ ਦੁਆ ਕੀਤੀ, ਠੀਕ ਹੈ। ਤੇ ਬਾਦਸ਼ਾਹ ਵਾਪਸ ਆਪਣੇ ਘੋੜੇ ਤੇ ਤੁਰਦਾ ਹੋਇਆ ਮਹਿਲਾਂ 'ਚ ਆ ਗਿਆ ਤੇ ਚਿੰਤਾ ਲੈ ਕੇ ਮਹਿਲਾਂ 'ਚ ਆਇਆ, ਬੜਾ ਹੈਰਾਨ ਹੋਇਆ। ਉਹਨੇ ਸਾਰੇ ਆਪਣੇ ਅਹਿਲਕਾਰ, ਵਜ਼ੀਰ, ਸਾਰੇ ਦਰਬਾਰੀ ਇਕੱਠੇ ਕੀਤੇ ਤੇ ਦਰਬਾਰ ਦੇ ਵਿੱਚ ਕਿਹਾ ਕਿ ਅਹਿਲਕਾਰ ਦੋਸਤੋ, ਵੇਖੋ, ਮੇਰਾ ਨਾਮ ਵੀ ਬਹਾਦਰ ਸ਼ਾਹ ਹੈ ਤੇ ਇੱਕੋ ਲੱਕੜਹਾਰਾ ਮੈਨੂੰ ਜੰਗਲ 'ਚ ਮਿਲਿਆ, ਉਹਦਾ ਨਾਮ ਵੀ ਬਹਾਦਰ ਸ਼ਾਹ ਹੈ। ਉਹ ਇੱਕੋ ਹੀ ਸਾਡਾ ਧਰਮ ਹੈ, ਇੱਕੋ ਹੀ ਸਾਡਾ ਦੇਸ਼ ਹੈ, ਇੱਕੋ ਹੀ ਸਾਡੀ ਜਾਤ ਹੈ, ਫਿਰ ਵੀ ਉਹਦਾ ਨਾਮ ਵੀ ਬਹਾਦਰ ਸ਼ਾਹ ਹੈ, ਮੇਰਾ ਨਾਮ ਵੀ ਬਹਾਦਰ ਸ਼ਾਹ ਹੈ, ਪਰ ਉਹ ਗਰੀਬੀ ਦੀ ਜੂਨ ਹੰਢਾ ਰਿਹਾ ਹੈ ਤੇ ਮੈਂ ਇੱਕ ਬਾਦਸ਼ਾਹ ਦੀ ਜੂਨ ਹੰਢਾ ਰਿਹਾ, ਤੇ ਇਹਦਾ ਮੈਨੂੰ ਕੋਈ ਜਵਾਬ ਦਿੱਤਾ ਜਾਵੇ। ਸਾਰੇ ਅਹਿਲਕਾਰ ਸੋਚਾਂ 'ਚ ਪੈ ਗਏ, ਵਜ਼ੀਰ ਮਸ਼ੀਰ ਸੋਚਾਂ 'ਚ ਪੈ ਗਏ, ਜਿਹੜੇ ਰਾਜ ਦੇ ਉਦੋਂ ਦੇ ਧਰਮੀ ਦਰਬਾਰੀ ਹੁੰਦੇ ਸੀ ਉਹ ਵੀ ਸੋਚਾਂ 'ਚ ਪੈ ਗਏ। ਉਹਨਾਂ ਨੇ ਫਿਰ ਜਵਾਬ ਤੇ ਦੇਣਾ ਹੀ ਸੀ। ਤੇ ਰਾਜੇ ਨੇ ਪੁੱਛਿਆ ਵੀ ਹਾਂ ਵੀ ਕੋਈ ਸਿਆਣਾ ਸੱਜਣ ਜਿਹੜਾ ਵਿਦਵਾਨ ਹੈ, ਆਪਣੇ ਆਪ ਨੂੰ ਕਹਿੰਦਾ ਕਹਾਉਂਦਾ, ਤੇ ਇਸ ਦਾ ਜਵਾਬ ਦਿਓ ਵੀ دوواں دا ناں اک ہے، ਦੇਸ਼ اک ਹੈ، ਧਰਮ ਇੱਕ ਹੈ، ਜਾਤ ਇੱਕ ਹੈ, ਫਿਰ ਵਖਰੇਵਾਂ ਕਿਉਂ؟ ਉਹ ਗਰੀਬ ਤੇ ਮੈਂ ਅਮੀਰ ਕਿਉਂ؟ ਮੈਂ ਬਾਦਸ਼ਾਹ ਕਿਉਂ، ਉਹ ਗਰੀਬ ਕਿਉਂ؟ ਲਓ ਜੀ, ਇੱਕ ਸਿਆਣੇ ਜਿਹੜਾ ਹੁਣ ਵਕਤ ਤੇ ਕੱਢਣਾ ਹੀ ਸੀ, ਉਹਨਾਂ ਨੇ ਗੱਲ ਨੂੰ ਕਹਿਣਾ ਹੀ ਸੀ, ਤੇ ਇੱਕ ਅਹਿਲਕਾਰ ਉੱਠਿਆ ਦਰਬਾਰੀ, ਕਹਿੰਦਾ, ਮਹਾਰਾਜ, ਖਿਮਾ ਦਾ ਜਾਚਕ ਹਾਂ, ਹਜ਼ੂਰ ਦੀ ਇਜਾਜ਼ਤ ਹੋਵੇ ਤਾਂ ਕੁਝ ਫਰਮਾਉਣਾ ਚਾਹੁੰਦਾ। ਕਹਿੰਦਾ, ਹੁਕਮ। ਠੀਕ ਹੈ। ਕਹਿੰਦਾ, ਬਾਦਸ਼ਾਹ ਹਜ਼ੂਰ, ਇਸ ਤਰ੍ਹਾਂ ਹੈ ਕਿ ਤੁਸੀਂ ਪਿਛਲੇ ਜਨਮ 'ਚ ਬਹੁਤ ਜ਼ਿਆਦਾ ਤਪੱਸਿਆ ਕੀਤੀ ਤੇ ਤੁਹਾਨੂੰ ਰਾਜ ਭਾਗ ਮਿਲ ਗਿਆ, ਤੁਹਾਨੂੰ ਬਾਦਸ਼ਾਹਤ ਮਿਲੀ, ਤੇ ਉਸ ਗਰੀਬ ਨੇ ਕੋਈ ਬਹੁਤ ਪਾਪ ਕੀਤੇ ਹੋਣਗੇ ਤੇ ਉਹਦੀ ਸਜ਼ਾ ਉਹਨੂੰ ਗਰੀਬੀ ਦੇ ਰੂਪ 'ਚ ਭੁਗਤਣੀ ਪਈ ਆ। ਰਾਜਾ ਫਿਰ ਵੀ ਸੰਤੁਸ਼ਟ ਨਾ ਹੋਇਆ। ਖੈਰ, ਦਰਬਾਰ ਉਹਨਾਂ ਨੇ ਤਖਲੀਆ ਬਰਦਾਸ਼ਤ, ਮਤਲਬ ਬਰਖਾਸਤ ਕੀਤਾ ਤੇ ਚੱਲ ਕੇ ਆ ਗਏ। ਟਹਿਲ ਰਹੇ ਸੀ ਮਹਿਲਾਂ ਦੇ ਵਿੱਚ। ਉਹਨਾਂ ਦੀ ਮਲਕਾ ਬਾਦਸ਼ਾਹ ਦੀ ਪੁੱਛਣ ਲੱਗੀ ਕਿ ਕੀ ਗੱਲ ਹੈ ਬਾਦਸ਼ਾਹ ਹਜ਼ੂਰ, ਇੰਨੀ ਪਰੇਸ਼ਾਨੀ ਹੈ ਕੋਈ? ਕਹਿੰਦੇ, ਹਾਂ ਬੇਗਮ, ਮੈਂ ਅੱਜ ਬਹੁਤ ਪਰੇਸ਼ਾਨ ਹਾਂ। ਕਹਿੰਦੇ, ਮੈਨੂੰ ਦੱਸੋ। ਕਹਿੰਦੇ ਕਿ ਅੱਜ ਮੈਂ ਜੰਗਲ 'ਚ ਜਦੋਂ ਸ਼ਿਕਾਰ ਕਰਨ ਗਿਆ ਤਾਂ ਮੈਂ ਉੱਥੇ ਵੇਖਿਆ ਇੱਕ ਬਹੁਤ ਗਰੀਬ ਲੱਕੜਹਾਰਾ ਸੀ ਜੋ ਲੱਕੜਾਂ ਕੱਟ ਕੇ ਆਪਣਾ ਗੁਜ਼ਾਰਾ ਕਰਦਾ ਸੀ। ਤੇ ਕਹਿੰਦੀ, ਬਾਦਸ਼ਾਹ ਹਜ਼ੂਰ, ਹਰ ਇੱਕ ਦੇ ਆਪਣੇ ਕਰਮ ਨੇ, ਉਹਨਾਂ ਨੇ ਕਰਮ ਭੁਗਤਣੇ ਨੇ, ਇਹ 'ਚ ਹੈਰਾਨੀ ਦੀ ਕੀ, ਪਰੇਸ਼ਾਨੀ ਦੀ ਕੀ ਗੱਲ ਹੈ? ਤੁਸੀਂ ਕਿਉਂ ਪਰੇਸ਼ਾਨ ਹੋ? ਕਹਿੰਦੇ, ਪਰੇਸ਼ਾਨੀ ਦੀ ਗੱਲ ਇਹ ਹੈ ਕਿ ਮੇਰਾ ਨਾਮ ਵੀ ਬਹਾਦਰ ਸ਼ਾਹ ਹੈ ਤੇ ਉਸ ਦਾ ਨਾਮ ਵੀ ਬਹਾਦਰ ਸ਼ਾਹ ਹੈ। ਕਹਿੰਦੀ, ਹੈਂ? ਪਰ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਦੋਵਾਂ ਦਾ ਨਾਂ ਇੱਕ ਹੈ, ਜਾਤ ਇੱਕ ਹੈ, ਦੇਸ਼ ਇੱਕ ਹੈ, ਧਰਮ ਇੱਕ ਹੈ, ਫਿਰ ਉਹ ਗਰੀਬ ਤੇ ਮੈਂ ਬਾਦਸ਼ਾਹ ਕਿਉਂ? ਕਹਿੰਦੀ, ਬਾਦਸ਼ਾਹ ਹਜ਼ੂਰ, ਗੁਸਤਾਖੀ ਮਾਫ, ਹਜ਼ੂਰ ਦਾ ਇਕਬਾਲ ਬੁਲੰਦ ਹੋਵੇ, ਜੇ ਬੁਰਾ ਨਾ ਮੰਨੋ ਤੇ ਇੱਕ ਗੱਲ ਆਖਾਂ। ਕਹਿੰਦੇ, ਦੱਸੋ। ਬੇਗਮ ਕਹਿਣ ਲੱਗੀ ਕਿ ਬਾਦਸ਼ਾਹ ਹਜ਼ੂਰ, ਹੋ ਸਕਦਾ ਹੈ ਉਸ ਦੀ ਔਰਤ ਜਿਹੜੀ ਹੈ ਉਹ ਘੱਟ ਅਕਲਮੰਦ ਹੋਵੇ, ਬਹੁਤ ਜ਼ਿਆਦਾ ਸਿਆਣੀ ਨਾ ਹੋਵੇ। ਬਾਦਸ਼ਾਹ ਨੂੰ ਗੁੱਸਾ ਚੜ੍ਹ ਗਿਆ। ਕੀ ਮਤਲਬ ਹੈ ਬੇਗਮ ਤੁਹਾਡਾ ਕਿ ਸਾਡੀ ਕੁੱਲ 'ਚ ਕੋਈ ਇਹੋ ਜਿਹਾ ਸਿਆਣਾ ਨਹੀਂ ਸੀ? ਕੀ ਮੈਂ ਬਾਦਸ਼ਾਹ ਜੋ ਹਾਂ ਅੱਜ ਤੁਹਾਡੇ ਕਰਕੇ ਹਾਂ? ਕਹਿੰਦੀ, ਨਹੀਂ ਹਜ਼ੂਰ, ਇਹ ਸੱਚ ਹੈ, ਔਰਤ ਸਿਆਣੀ ਹੋਏਗੀ ਤੇ ਬਾਦਸ਼ਾਹ ਬਣਾ ਦਿੰਦੀ ਹੈ। ਕਹਿੰਦਾ, ਖਬਰਦਾਰ! ਬਾਦਸ਼ਾਹ ਕ੍ਰੋਧਿਤ ਹੋ ਉੱਠਿਆ, ਬਹੁਤ ਗੁੱਸੇ 'ਚ ਆ ਗਿਆ। ਉਹਨੇ ਉਸੇ ਵੇਲੇ ਕਿਹਾ ਕਿ ਤੇਰਾ ਕੀ ਮਤਲਬ ਹੈ ਕਿ ਔਰਤਾਂ ਦੇ ਸਿਰ ਤੇ ਬੰਦਿਆਂ ਦੀ ਕਿਸਮਤ ਹੁੰਦੀ ਹੈ? ਅੱਜ ਤੋਂ ਹੀ ਮੈਂ ਤੈਨੂੰ ਦੇਸ਼ ਨਿਕਾਲਾ ਦਿੰਨਾ, ਮੈਂ ਵੇਖਦਾ ਕਿ ਤੂੰ ਕਿਸ ਤਰ੍ਹਾਂ ਇਹ ਗੱਲ ਕਹਿ ਚੁੱਕੀ ਹੈ। ਉਸੇ ਵੇਲੇ ਉਸਨੇ ਲੱਕੜਹਾਰੇ ਨੂੰ ਬੁਲਾਇਆ ਗਿਆ। ਲੱਕੜਹਾਰਾ ਹਾਜ਼ਰ ਹੋਇਆ। ਜੀ ਹਜ਼ੂਰ। ਉਹਨਾਂ ਨੇ ਕਿਹਾ ਕਿ ਅੱਜ ਤੋਂ ਇਹ ਬੇਗਮ ਤੂੰ ਆਪਣੇ ਨਾਲ ਲੈ ਜਾ। ਇਹ ਬਦਤਮੀਜ਼ ਕਹਿੰਦੀ ਹੈ ਕਿ ਇਹ ਸਿਰਫ ਔਰਤ ਕਰਕੇ ਹੀ ਮੈਂ ਬਾਦਸ਼ਾਹ ਬਣਿਆ ਤੇ ਤੂੰ ਗੁਲਾਮ ਬਣਿਆ, ਤੂੰ ਗਰੀਬ ਹੈ। ਉਹ ਉਸ ਵੇਲੇ ਬੇਗਮ ਨੂੰ ਉਹਨਾਂ ਨੇ ਉਹਦੇ ਲੜ ਲਾ ਦਿੱਤਾ ਲੱਕੜਹਾਰੇ ਦੇ, ਤੇ ਲੱਕੜਹਾਰਾ ਹੱਥ ਜੋੜ ਕੇ ਖੜ੍ਹਾ ਹੋ ਗਿਆ। ਬਾਦਸ਼ਾਹ ਸੀ, ਬਾਦਸ਼ਾਹ ਦਾ ਹੁਕਮ ਮੰਨਣਾ ਪੈਣਾ ਸੀ, ਨਹੀਂ ਤੇ ਉਹਦਾ ਸਿਰ ਕੱਟਿਆ ਜਾਣਾ ਸੀ। ਸੋ ਉਹ ਅੱਗੇ ਅੱਗੇ ਤੁਰ ਪਿਆ। ਬੇਗਮ ਨੇ ਵੀ ਸਲਾਮ ਦੁਆ ਕੀਤੀ, ਰੋਂਦੇ ਅੱਖੀਂ ਵਿਦਾ ਲਈ ਤੇ ਚੱਲ ਪਈ। ਲੱਕੜਹਾਰਾ ਤੁਰਿਆ ਜਾ ਰਿਹਾ ਸੀ, ਤੁਰਿਆ ਜਾ ਰਿਹਾ ਸੀ, ਅੱਗੇ ਜਿੱਥੇ ਵੀ ਉਹ ਝੌਂਪੜੀ ਸੀ ਉੱਥੇ ਆ ਗਿਆ ਤੇ ਲੱਕੜਹਾਰਾ ਕਹਿੰਦਾ, ਮਾਲਕ, ਬੇਗਮ, ਤੁਸੀਂ ਮੇਰੇ ਕਰਕੇ ਕਿਉਂ ਪਰੇਸ਼ਾਨੀ ਝੱਲੀ? ਤੁਹਾਨੂੰ ਕੀ ਲੋੜ ਸੀ ਮੇਰਾ ਪੱਖ ਪੂਰਨ ਦੀ ਤੇ ਇਸ ਤਰ੍ਹਾਂ ਆਪਣੇ ਉੱਤੇ ਜ਼ਿੰਮਾ ਲੈਣ ਦੀ? ہن ਵੇਖਿਓ, ਤੁਹਾਨੂੰ ਵੀ ਖੱਜਲ ਹੋਣਾ ਪਏਗਾ, ਮੈਂ ਤਾਂ ਗਰੀਬ ਹਾਂ, ਨਾਲ ਤੁਹਾਨੂੰ ਵੀ ਭੁਗਤਣਾ ਪੈਣਾ। ਹੁਣ ਉਹ ਜਿਹੜਾ ਲੱਕੜਹਾਰਾ ਸੀ, ਉਹਦੇ ਘਰ ਦੇ ਵਿੱਚ ਪਹਿਲਾਂ ਹੀ ਉਹਦੀ ਇੱਕ ਆਪਣੀ ਬੇਗਮ ਸੀ ਤੇ ਤਿੰਨ ਬੱਚੇ ਸੀ, ਤੇ ਉਹ ਇਸ ਤਰ੍ਹਾਂ ਲੱਕੜਾਂ ਕੱਟ ਕੇ ਆਪਣਾ ਪੇਟ ਪਾਲਦੇ ਸੀ। ਉਹ ਲੱਕੜਹਾਰਾ ਕੀ ਕਰਦਾ ਸੀ ਵੀ ਜੰਗਲ ਦੇ ਵਿੱਚ ਜਾਂਦਾ ਸੀ ਦੂਰ ਆਪਣੇ ਪੂਰੇ ਟੱਬਰ ਦੇ ਨਾਲ, ਉਹ ਲੱਕੜਾਂ ਵੱਢਦਾ ਸੀ, ਲੱਕੜਾਂ ਥੱਲੇ ਡਿੱਗਦੀਆਂ ਸੀ, ਉਹ ਬੱਚੇ ਜਿਹੜੇ ਸੀ, ਜਿੰਨੇ ਤਿੰਨੇ ਬੱਚੇ, ਉਹ ਲੱਕੜਾਂ ਚੁਣਦੇ ਸੀ ਤੇ ਬੇਗਮ ਜਿਹੜੀ ਸੀ ਉਹਦੀ, ਉਹ ਉਹਨਾਂ ਨੂੰ ਗੱਠ ਬੰਨ੍ਹ ਦਿੰਦੀ ਸੀ, ਗੱਠ ਬੰਨ੍ਹ ਕੇ ਇਕੱਠੀਆਂ ਕਰ ਦਿੰਦੀ ਸੀ, ਉਹਦੇ ਮੋਢੇ 'ਤੇ ਲਦਾ ਦਿੰਦੇ ਸੀ। ਉਹ ਮੋਢੇ 'ਤੇ ਲੱਦ ਕੇ ਫਿਰ ਦੂਰ ਸ਼ਹਿਰ ਦੇ ਵਿੱਚ ਚਲਾ ਜਾਂਦਾ ਸੀ, ਲੱਕੜਾਂ ਉੱਥੇ ਜਾ ਕੇ ਤੇ ਵੇਚ ਦਿੰਦਾ ਹੈ। ਉਦੋਂ ਚੁੱਲ੍ਹੇ ਚੌਂਕੇ ਹੁੰਦੇ ਸੀ, ਲੋਕੀ ਲੱਕੜਾਂ ਦੇ ਸਹਾਰੇ ਜੀਵਨ ਗੁਜ਼ਾਰਾ ਕਰਦੇ ਸੀ, ਕੋਈ ਗੈਸ ਤੇ ਹੁੰਦੀ ਨਹੀਂ ਸੀ ਤੇ ਨਾ ਹੀ ਹੋਰ ਕੋਈ ਸਾਧਨ ਸੀ ਅੱਗ ਬਾਲਣ ਦੇ, ਤੇ ਇਹ ਲੱਕੜਾਂ ਹੀ ਹੁੰਦੀਆਂ ਸੀ। ਲੱਕੜਾਂ ਫਿਰ ਲੋਕੀ ਚੁੱਕ ਕੇ ਲਿਆਉਂਦੇ ਸੀ, ਵੇਚਦੇ ਸੀ ਤੇ ਉਹਨਾਂ 'ਤੇ ਜੀਵਨ ਬਸਰ ਕਰਦੇ ਸੀ। ਤੇ ਉਹ ਲੱਕੜਹਾਰਾ ਵੀ ਵੇਚ ਕੇ ਆਉਂਦਾ ਸੀ ਤੇ ਆਉਂਦੀ ਵਾਰੀ ਜਿਹੜੀਆਂ ਸੀ ਉਹ ਬਾਹਰੋਂ ਉਹ ਲੱਕੜਾਂ ਵੇਚ ਕੇ ਜਿਹੜੇ ਪੈਸੇ ਮਿਲਦੇ ਸੀ, ਉਹਨਾਂ ਤੋਂ ਤੰਦੂਰ ਦੀਆਂ ਪੱਕੀਆਂ ਰੋਟੀਆਂ ਲਿਆਉਂਦਾ ਸੀ ਤੇ ਉਹ ਫਿਰ ਸਾਰੇ ਮਿਲ ਬੈਠ ਕੇ ਤੇ ਇਕੱਠੇ ਰੋਟੀਆਂ ਖਾਂਦੇ ਸੀ। ਤੇ ਬੇਗਮ ਜਿਹੜੀ ਬਾਹਰੋਂ ਆਈ ਸੀ ਮਲਕਾ ਬਾਦਸ਼ਾਹ ਦੀ, ਉਹ ਵੇਖਦੀ ਰਹੀ, 3-4 ਦਿਨ ਉਹਨੇ ਵੇਖਿਆ। ਇੱਕ ਦਿਨ ਫਿਰ ਉਹ ਲੱਕੜਾਂ ਇਕੱਠੀਆਂ ਕਰਨ ਗਏ ਤੇ ਲੱਕੜਾਂ ਇਕੱਠੀਆਂ ਕਰਕੇ ਤੇ ਉਹ ਜਦੋਂ ਮੋਢੇ 'ਤੇ ਲੱਦ ਕੇ ਵੇਚਣ ਚੱਲਿਆ ਤੇ ਉਹਨੇ ਰੋਕਿਆ ਮਲਕਾ ਨੇ, ਕਹਿੰਦੀ, ਇਹ ਲੱਕੜਹਾਰੇ ਮੇਰੇ ਪਿਤਾ ਜੀ, ਉਹ ਪਿਤਾ ਸਮਾਨ ਸੀ, ਬਜ਼ੁਰਗ ਸੀ, ਕਹਿੰਦੀ, ਅੱਜ ਤੋਂ ਤੂੰ ਮੇਰਾ ਬਾਪ ਹੈ ਤੇ ਮੈਂ ਤੈਨੂੰ ਤੇਰਾ ਘਰ ਸੁਧਾਰ ਕੇ ਵਿਖਾਵਾਂਗੀ। ਉਹ ਕਹਿੰਦਾ, ਇਹ ਕਿਵੇਂ ਹੋ ਸਕਦਾ? ਕਹਿੰਦਾ, ਗਰੀਬੀ ਮੇਰੀ ਵੀ ਝੱਲਣੀ ਪੈਣੀ। ਕਹਿੰਦੀ, ਮੈਂ ਨਹੀਂ ਮੰਨਦੀ ਕਿ ਜ਼ਿੰਦਗੀ 'ਚ ਕੋਈ ਗਰੀਬੀ ਨਾਂ ਦੀ ਚੀਜ਼ ਹੁੰਦੀ ਆ, ਤੇਰੇ ਕਰਮ ਹੁਣ ਮੈਂ ਲਿਖਾਂਗੀ ਬਾਬਾ। ਤੇ ਤੂੰ ਇੰਝ ਕਰੀਂ ਕਿ ਅੱਜ ਤੋਂ ਬਾਅਦ ਲੱਕੜਾਂ ਵੇਚਣ ਜਾਏਂਗਾ ਨਾ, ਲੱਕੜਾਂ ਵੇਚ ਕੇ ਤੂੰ ਤੰਦੂਰ ਦੀਆਂ ਪੱਕੀਆਂ ਰੋਟੀਆਂ ਨਹੀਂ ਲਿਆਉਣੀਆਂ, ਉਹਦੇ ਕੁਝ ਕਣਕ ਦੇ ਦਾਣੇ ਲੈ ਆਉਣੇ ਆ, ਮੈਂ ਆ ਕੇ ਪੀਹ ਦਿਆ ਕਰਾਂਗੀ ਤੇ ਤੈਨੂੰ ਆਪਾਂ ਮਿਲ ਬਾਂਟ ਕੇ ਖਾਇਆ ਕਰਾਂਗੇ। ਲੱਕੜ ਵਾਲੇ ਨੇ ਨਤਮਸਤਕ ਕੀਤੀ, ਨਿਕਲ ਗਿਆ ਸ਼ਹਿਰ ਵੱਲ ਨੂੰ, ਵੇਚ ਕੇ ਆਇਆ ਤੇ ਆਉਂਦੀ ਵਾਰੀ ਕੁਝ ਦਾਣੇ ਲੈ ਆਇਆ। ਦਾਣੇ ਲੈ ਆਇਆ, ਉਹਨੇ ਮਲਕਾ ਨੂੰ, ਬੇਗਮ ਨੂੰ ਦਿੱਤੇ ਤੇ ਉਹਨਾਂ ਨੇ ਦੋਵਾਂ ਨੇ ਰਲ ਕੇ ਸਾਰਿਆਂ ਨੇ ਚੱਕੀ ਪੀਹ ਕੇ ਉਹ ਆਟਾ ਬਣਾਇਆ। ਆਟਾ ਬਣਾਇਆ ਤੇ ਆਟਾ ਵੱਧਦਾ ਸੀ ਤੇ ਆਟੇ ਨਾਲ ਪਹਿਲਾਂ ਤਾਂ ਰੋਟੀਆਂ ਖਾਧੀਆਂ ਤੇ ਕੁਝ ਬਚਿਆ ਸੀ ਤੇ ਉਹ ਕਹਿੰਦੀ ਕਿ ਤੂੰ ਇੰਝ ਕਰਿਆ ਕਰ, ਇਹ ਆਟੇ ਨੂੰ ਸ਼ਹਿਰ ਜਾ ਕੇ ਲੱਕੜਾਂ ਦੇ ਨਾਲ ਨਾਲ ਵੇਚ ਵੀ ਆਇਆ ਕਰ ਤੇ ਥੋੜ੍ਹੇ ਬਹੁਤੇ ਪੈਸੇ ਉਹਦੇ ਵੀ ਮਿਲ ਜਾਣਗੇ। ਲਓ ਜੀ, ਲੱਕੜ ਵਾਲਾ ਉਹਦੀ ਸਿਆਣਪ ਨੂੰ ਮੰਨਦਾ ਗਿਆ ਤੇ ਉਹਨੇ ਉਸੇ ਤਰ੍ਹਾਂ ਹੀ ਉਹ ਆਟਾ ਲੈ ਗਿਆ ਤੇ ਆਟਾ ਬਾਜ਼ਾਰ ਵੇਚ ਆਇਆ ਕਰੇ, ਉਹਦੇ ਚੰਦ ਪੈਸੇ ਆ ਜਾਂਦੇ। ਪੈਸੇ ਆ ਗਏ, ਥੋੜ੍ਹੇ ਪੈਸੇ ਹੋਏ ਤੇ ਉਹਨੇ ਨਾ ਬੇਗਮ ਨੇ ਕਿਹਾ, ਉਸੇ ਮਲਕਾ ਨੇ, ਕਿ ਹੁਣ ਤੂੰ ਇਹਨਾਂ ਦਾ ਨਾ ਇਹ ਆਟੇ ਤੋਂ ਜਿਹੜੇ ਪੈਸੇ ਜੋੜੇ ਆਪਾਂ, ਇਹਦਾ ਇੱਕ ਖੋਤਾ ਲੈ ਲਾ। ਖੋਤਾ ਕਿਉਂਕਿ ਤੁਹਾਨੂੰ ਪਤਾ ਹੀ ਆ ਭਾਰ ਢੋਣ ਦੇ ਕੰਮ ਆਉਂਦਾ। ਉਹਨੇ ਵੀ ਉਹ ਬੇਗਮ ਦੀ ਸਲਾਹ ਦੇ ਨਾਲ ਜਿਹੜੇ ਪੈਸੇ ਬਚਾਏ ਸੀ ਉਹਨਾਂ ਨਾਲ ਇੱਕ ਖੋਤਾ ਲੈ ਲਿਆ। ਹੁਣ ਉਹ ਵਾਹਵਾ ਸਾਰੀਆਂ ਲੱਕੜਾਂ ਢੋਂਦਾ ਤੇ ਉਹ ਖੋਤੇ 'ਤੇ ਲੱਦ ਕੇ ਸ਼ਹਿਰ ਵਿਕ ਜਾਂਦਾ ਤੇ ਕਾਫੀ ਸਾਰੇ ਪੈਸੇ ਆ ਜਾਂਦੇ। ਫਿਰ ਉਹ ਇਸੇ ਤਰ੍ਹਾਂ ਹੀ ਜਦੋਂ ਰੋਜ਼ ਵੇਚਣ ਜਾਂਦਾ ਸੀ ਤਾਂ ਮਲਕਾ ਨੇ ਕਿਹਾ ਕਿ ਇੱਕ ਤੈਨੂੰ ਸਲਾਹ ਹੋਰ ਦੇਣੀ ਹੈ। ਕਹਿੰਦਾ, ਹੁਕਮ ਮਾਲਿਕ।
اوہنے کہیا کہ توں انج کریا کر، جیہڑیاں توں لکڑاں ویچن جانا نا، اوہ ساریاں ویچن دی بجائے توں نا ਲੱਕੜਾਂ اک ਥਾਂ ਤੇ ਇਕੱਠੀਆਂ ਕਰੀ جا۔ اک ਥਾਂ ਤੇ ਵੱਡਾ ਸਾਰਾ، ਮਤਲਬ ਵੀ ਕੋਈ ਖਾਲੀ ਜਗ੍ਹਾ ਵੇਖ ਲਾ، ਉੱਥੇ ਰੱਖੀ ਜਾਇਆ ਕਰ। ਲੋੜ ਪੈਣ ਤੇ ਆਪਾਂ ਉਹਨਾਂ ਨੂੰ ਇੱਕ ਵੇਲੇ ਵੇਚਾਂਗੇ ਜਾਂ ਕੰਮ ਆਉਣਗੀਆਂ, ਤੇ ਤੂੰ ਇਸ ਤਰ੍ਹਾਂ ਨਾ ਕਰਿਆ ਕਰ। ਤੇ ਉਹ ਉਸੇ ਤਰ੍ਹਾਂ ਲੱਕੜਹਾਰਾ ਕਰਨ ਲੱਗ ਪਿਆ। ਉਹ ਲੱਕੜਾਂ ਲਿਜਾਂਦਾ ਲੱਦ ਕੇ ਖੋਤੇ ਤੇ, ਤੇ ਖੋਤੇ ਤੇ ਲੱਦ ਕੇ ਤੇ ਉਹ ਜਾ ਕੇ ਤੇ ਉੱਥੇ ਇੱਕ ਥਾਂ ਤੇ ਇਕੱਠੀਆਂ ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ। ਲਓ ਜੀ, ਸਮਾਂ ਲੰਘਦਾ ਗਿਆ, ਉਹਨਾਂ ਦੇ ਦਿਨ ਚੰਗੇ ਹੋ ਗਏ, ਗੱਲ ਸੱਚੀ ਹੋਣੀ ਸ਼ੁਰੂ ਹੋ ਗਈ, ਕਿਉਂਕਿ ਬੇਗਮ ਨੇ, ਮਲਕਾ ਨੇ ਉਹਨਾਂ ਨੂੰ ਦੱਸਿਆ ਸੀ ਰਸਤਾ, ਤੇ ਉਹਦੇ ਨਾਲ ਉਹਨਾਂ ਦਾ ਜੀਵਨ ਸੌਖਾ ਹੋ ਗਿਆ। ਇੱਕ ਦਿਨ ਅਚਾਨਕ ਕੀ ਹੋਇਆ, ਗਰਮੀਆਂ ਦੇ ਦਿਨ ਸੀ, ਬਹੁਤ ਕਹਿਰ ਦੀ ਗਰਮੀ ਵੱਧ ਰਹੀ ਸੀ, ਜੰਗਲਾਂ 'ਚ ਹਵਾ ਚੱਲੀ, ਦਰਖਤ ਦਰਖਤ ਨਾਲ ਟਕਰਾਏ, ਅੱਗ ਲੱਗੀ। ਅੱਗ ਲੱਗਣ ਨਾਲ ਜਿਹੜਾ ਵੱਡਾ ਸਾਰਾ ਉਹਨੇ ਲੱਕੜਾਂ ਦਾ ਭੰਡਾਰ ਜਮ੍ਹਾਂ ਕੀਤਾ ਸੀ, ਉਹ ਸਾਰਾ ਸਾਰਾ ਹੀ ਸੜ ਕੇ ਤੇ ਕੋਲਾ ਹੋ ਗਿਆ, ਸਵਾਹ ਹੋ ਗਿਆ। ਲੱਕੜਹਾਰਾ ਜਦੋਂ ਅਗਲੇ ਦਿਨ ਉੱਠ ਕੇ ਆਪਣੇ ਕੰਮ ਤੇ ਉਹ ਲੈ ਕੇ ਗਿਆ ਖੋਤੇ ਤੇ ਲੱਕੜਾਂ ਲੱਦ ਕੇ ਤੇ ਉੱਥੇ ਰੱਖਣ ਲਈ, ਤੇ ਉਹਨੇ ਵੇਖਿਆ ਕਿ ਉਹ ਲੱਕੜਾਂ ਕਿੱਥੇ ਗਈਆਂ? ਇੱਧਰ ਉੱਧਰ ਵੇਖਿਆ ਤੇ ਲੱਕੜ ਸਾਰੀਆਂ ਸੜ ਕੇ ਤੇ ਸਵਾਹ ਕੋਲਾ ਹੋ ਚੁੱਕੀਆਂ ਸੀ। ਉਹ ਸਾਰੀ ਆਪਣੀ ਕੀਤੀ ਕਰਾਈ ਤੇ ਰੋਣ ਲੱਗਾ ਕਿ ਬੇਗਮ, ਤੂੰ ਕਿਹੋ ਜਿਹੀ ਸਲਾਹ ਦੇ ਦਿੱਤੀ, ਮੈਂ ਤੇਰੇ ਮਗਰ ਲੱਗ ਕੇ ਐਡਾ ਵੱਡਾ ਲੱਕੜਾਂ ਦਾ ਜਿਹੜਾ ਭੰਡਾਰ ਇਕੱਠਾ ਕੀਤਾ ਸੀ, ਵੇਚ ਕੇ ਕਿੰਨੇ ਪੈਸੇ ਇਕੱਠੇ ਕਰਨੇ ਸੀ, ਪਰ ਆਹ ਤੇ ਮੇਰਾ ਸਭ ਕੀਤਾ ਕਰਾਇਆ ਖੂਹ 'ਚ ਪੈ ਗਿਆ, ਸਾਰਾ ਪਾਣੀ ਹੋ ਗਿਆ, ਮੇਰੀ ਮਿਹਨਤ ਤੇ ਪਾਣੀ ਫਿਰ ਗਿਆ। ਸਿਰ ਫੜ ਕੇ ਰੋਣ ਲੱਗ ਪਿਆ। ਫਿਰ ਲੱਕੜਾਂ 'ਚ ਹੱਥ ਮਾਰ ਰਿਹਾ ਸੀ, ਕੋਲਿਆਂ 'ਚ, ਤੇ ਅਚਾਨਕ ਉਹਨੂੰ ਇੱਕ ਪੀਲੀ ਜਿਹੀ ਚੀਜ਼ ਦਿਖੀ। ਪੀਲੀ ਜਿਹੀ ਚੀਜ਼ ਉਹਨੇ ਇਕੱਠੀ ਕੀਤੀ ਤੇ ਹੱਥ 'ਚ ਫੜ ਕੇ ਰੋਂਦਾ ਕੁਰਲਾਉਂਦਾ ਘਰ ਆ ਗਿਆ। ਤੇ ਬੜਾ ਪਰੇਸ਼ਾਨ ਡਾਢਾ, ਤੇ ਘਰ ਆ ਕੇ ਉਹਨੇ ਸਰ ਸੁੱਟਿਆ ਤੇ ਬੇਗਮ ਆ ਕੇ ਪੁੱਛਣ ਲੱਗੀ, "ਪਿਤਾ ਜੀ, ਅੱਬੂ ਜਾਨ, ਕੀ ਗੱਲ ਹੈ, ਤੁਸੀਂ ਪਰੇਸ਼ਾਨ ਕਿਉਂ? ਇਸ ਤਰ੍ਹਾਂ ਸਿਰ ਕਿਉਂ ਸੁੱਟ ਕੇ ਬੈਠੇ ਹੋ?" ਕਹਿੰਦੇ, "ਮਲਕਾ ਜੀ, ਤੁਹਾਡੇ ਮਗਰ ਲੱਗ ਕੇ ਮੈਂ ਸਾਰੀਆਂ ਲੱਕੜਾਂ ਇਕੱਠੀਆਂ ਇੱਕ ਥਾਂ ਤੇ ਕਰਦਾ ਰਿਹਾ ਸਾਂ, ਵੱਡਾ ਭੰਡਾਰ ਬਣ ਗਿਆ ਸੀ। ਅੱਜ ਜਦੋਂ ਮੈਂ ਗਿਆ ਉੱਥੇ ਤੇ ਸਾਰੀਆਂ ਜੰਗਲ ਦੀ ਅੱਗ ਦੇ ਨਾਲ ਸੜ ਕੇ ਸਵਾਹ ਹੋ ਚੁੱਕੀਆਂ ਸੀ, ਸਾਰਾ ਕੋਲਾ ਬਣਿਆ ਪਿਆ ਸੀ, ਕੁਛ ਵੀ ਨਹੀਂ ਸੀ ਉੱਥੇ, ਮੇਰੀ ਸਾਰੀ ਮਿਹਨਤ ਬਰਬਾਦ ਹੋ ਗਈ, ਮੈਂ ਕਿਸੇ ਜੋਗਾ ਨਹੀਂ ਰਿਹਾ, ਸਾਰੀ ਕੀਤੀ ਕਰਾਈ ਤੇ ਪਾਣੀ ਫਿਰ ਗਿਆ। ਆਹ ਪਤਾ ਨਹੀਂ ਕੀ ਉਹਨਾਂ ਦੇ ਵਿੱਚੋਂ ਹੱਥ ਮਾਰਿਆ ਤੇ ਆਹ ਪੀਲਾ ਜਿਹਾ ਪਿਆ ਸੀ।" ਬੇਗਮ ਨੇ ਜਦੋਂ ਹੱਥ ਤੇ ਉਹ ਪੀਲਾ ਕੋਈ ਧਾਤੂ ਵੇਖਿਆ ਤੇ ਹੈਰਾਨ ਹੋ ਗਈ। ਕਹਿੰਦੇ, "ਪਿਤਾ ਜੀ, ਅੱਬੂ ਜਾਨ, ਤੁਹਾਡੀ ਤੇ ਕਿਸਮਤ ਬਦਲ ਗਈ। ਇਹ ਜਿਹੜੀ ਪੀਲੀ ਚੀਜ਼ ਹੈ, ਸੋਨਾ ਹੈ।" ਕਹਿੰਦੇ, "ਸੋਨਾ?" "ਹਾਂ, ਤੁਹਾਡੀ ਕਿਸਮਤ ਦਾ ਸੋਨਾ ਨਿਕਲ ਆਇਆ ਹੈ ਤੇ ਜ਼ਰੂਰ ਉੱਥੇ ਕੋਈ ਖਾਣ ਹੋਵੇਗੀ। ਜਦੋਂ ਅੱਗ ਲੱਗੀ ਹੋਏਗੀ ਜੰਗਲ ਦੀ, ਤੇ ਉਹ ਸੋਨੇ ਦੇ, ਜਿੱਥੇ ਤੁਸੀਂ ਲੱਕੜਾਂ ਇਕੱਠੀਆਂ ਕੀਤੀਆਂ ਸੀ, ਉਹਦੇ ਥੱਲੇ ਸੋਨੇ ਦੀ ਖਾਣ ਹੋਣੀ ਹੈ। ਉਹ ਖਾਣ ਚੋਂ ਸੋਨਾ ਪਿਘਲ ਕੇ ਤੇ ਉੱਤੇ ਆ ਗਿਆ ਲੱਕੜ ਦੀ ਗਰਮੀ ਦੇ ਨਾਲ, ਤੇ ਇਹ ਤੇ ਤੁਹਾਡੀ ਕਿਸਮਤ ਚਮਕ ਗਈ ਉਲਟਾ।" ਲਓ ਜੀ, ਜਦੋਂ ਉਹਨਾਂ ਨੇ ਦੋਵੇਂ ਜਾਣੇ, ਸਾਰਾ ਟੱਬਰ ਇਕੱਠੇ ਹੋ ਕੇ ਗਏ ਤੇ ਵਾਕਈ ਉੱਥੇ ਸੋਨਾ ਸੀ। ਉਹਨਾਂ ਨੇ ਸੋਨਾ ਇਕੱਠਾ ਕੀਤਾ। ਉਹ ਹੌਲੀ ਹੌਲੀ ਸੋਨੇ ਨੂੰ ਵੇਚ ਕੇ ਉਹਨਾਂ ਨੇ ਬਹੁਤ ਵੱਡਾ ਮਹਿਲ ਪਾ ਲਿਆ। ਉਹ ਸ਼ਹਿਰ ਦੇ ਵਿੱਚ ਮਸ਼ਹੂਰ ਹੋ ਗਏ। ਉਹੀ ਬਾਦਸ਼ਾਹ ਜਿਹੜਾ ਸੀ, ਉਹ ਮਤਲਬ امیر ترین ہو گیا۔ تے اک دن اوہ ملکہ سی جیہڑی بیگم، ਕਹਿੰਦੇ ਕਿ ਅੱਬੂ ਜਾਨ، کیوں نہ میری اک التجا ہے ਤੁਹਾਨੂੰ، ਇੱਕ ਬੇਨਤੀ ਹੈ، ਗੁਜ਼ਾਰਿਸ਼ ਹੈ ਕਿ ਆਪਾਂ ہن ਸ਼ਹਿਰ ਦੇ ਬਾਦਸ਼ਾਹ ਬਹਾਦਰ ਸ਼ਾਹ ਨੂੰ ਘਰੇ ਦਾਵਤ ਤੇ ਬੁਲਾਈਏ ਤੇ ਉਹਨਾਂ ਨੂੰ ਆਪਾਂ ਦਸਤਰਖਾਨ ਤੇ ਖਾਣਾ ਖਵਾਈਏ, ਬੁਲਾਇਆ ਜਾਵੇ ਮਹਿਮਾਨ ਵਜੋਂ। ਉਹ ਕਹਿੰਦਾ, ਬਿਲਕੁਲ ਜ਼ਰੂਰ। ਬਾਦਸ਼ਾਹ ਨੂੰ ਭੁੱਲ ਚੁੱਕਾ ਹੈ ਕੋਈ ਬਹਾਦਰ ਸ਼ਾਹ ਹੋਰ ਵੀ ਹੈਗਾ ਹੈ, ਕੋਈ ਹੋਊਗਾ। ਉਹਨਾਂ ਨੇ ਉਹਨਾਂ ਦਾ ਨਿਯੋਤਾ ਖਾਣੇ ਦਾ ਸਵੀਕਾਰ ਕੀਤਾ ਤੇ ਬਾਦਸ਼ਾਹ ਉਹਨਾਂ ਦੇ ਘਰ ਦਾਵਤ ਤੇ ਆ ਗਏ। ਜਦੋਂ ਉਹਨਾਂ ਨੇ ਆ ਕੇ ਵੇਖਿਆ ਮਹਿਲ ਇੱਧਰ ਉੱਧਰ ਕਿੰਨਾ ਕੁਝ, ਤੇ ਉਹ ਬੜਾ ਹੈਰਾਨ ਹੋਇਆ। ਤੇ ਦਾਵਤ ਦਿੱਤੀ ਗਈ, ਸਾਰੇ اوہناں ਦਾ ਦਸਤਰਖਾਨ ਸਜਾਇਆ ਗਿਆ। ਬਾਦਸ਼ਾਹ ਬੜਾ ਖੁਸ਼, ਬਹੁਤ ਲਜ਼ੀਜ਼ ਖਾਣੇ ਪੇਸ਼ ਕੀਤੇ ਗਏ। ਖਾਣੇ ਖਾਣ ਤੋਂ ਬਾਅਦ ਬਾਦਸ਼ਾਹ ਜਦੋਂ ਹੱਥ ਹੁੱਥ ਧੋਇਆ ਤੇ ਬੇਗਮ ਉਹੀ ਮਲਕਾ ਆ ਗਈ ਤੇ ਆਦਾਬ ਕੀਤੀ, "ਬਾਦਸ਼ਾਹ ਹਜ਼ੂਰ, ਇਸ ਮਲਕਾ ਦੀ ਆਦਾਬ ਕਬੂਲ ਕਰੋ।" ਬਾਦਸ਼ਾਹ ਹੈਰਾਨ ਰਹਿ ਗਿਆ ਕਿ ਮਲਕਾ? ਉਹਨੂੰ ਯਾਦ ਆਇਆ ਕਿ ਮੈਂ ਤੇ ਇਹਨੂੰ ਦੇਸ਼ ਨਿਕਾਲਾ ਦਿੱਤਾ, ਇਹਨੂੰ ਲੱਕੜਹਾਰੇ ਨਾਲ ਤੋਰਿਆ ਸੀ। ਤੇ ਉਹ ਕਹਿੰਦੀ, "ਮਾਲਿਕ, ਤੁਸੀਂ ਕਹਿੰਦੇ ਸੀ ਨਾ ਕਿ ਔਰਤ ਕੁਛ ਵੀ ਨਹੀਂ ਹੁੰਦੀ, ਤੁਹਾਡੇ ਕਰਕੇ ਹੈ। ਕਹਿੰਦੇ ਇਸ ਨਾਚੀਜ਼ ਨੂੰ ਮੈਂ ਰਾਹ ਪਾਇਆ, ਇਹ ਅੱਜ ਵੇਖ ਲਓ, ਆਪਣੀ ਦਲਿੱਦਰੀ ਦੂਰ ਕਰ ਕੇ ਇਹੀ ਲੱਕੜਹਾਰੇ ਦੀ ਗਰੀਬੀ ਕੱਟੀ ਗਈ ਤੇ ਅੱਜ ਇਹ ਵੀ ਤੁਹਾਡੇ ਸਮਾਨ ਇੱਕ ਬਾਦਸ਼ਾਹ ਦੀ ਜ਼ਿੰਦਗੀ ਜਿਉ ਰਿਹਾ, ਸਿਰਫ ਮਿਹਨਤ ਕਰਕੇ, ਸਿਰਫ ਇੱਕ ਚੰਗੀ ਔਰਤ ਦੇ ਲੱਖਣ ਤੇ ਉਹਦੀ ਜੇਹੜੀ ਦਿਸ਼ਾ ਨਿਰਦੇਸ਼ ਸੀ, ਉਹਨਾਂ ਦੇ ਰਾਹੇ ਚੱਲ ਕੇ ਇਸ ਨੇ ਵੀ ਆਪਣੀ ਜ਼ਿੰਦਗੀ ਸਫਲ ਕੀਤੀ ਹੈ। ਬਾਦਸ਼ਾਹ ਬੜਾ ਖੁਸ਼ ਹੋਇਆ, "ਵਾਹ ਬੇਗਮ, ਬਹੁਤ ਅੱਛੀ ਗੱਲ ਹੈ।" ਕਹਿੰਦੀ, "ਬਾਦਸ਼ਾਹ ਹਜ਼ੂਰ, ਹੁਣ ਮੇਰੇ ਵੀ ਗੁਨਾਹ ਮਾਫ਼ ਕਰਕੇ ਆਪਣਾ ਕਿਹਾ ਵਾਪਸ ਲੈ ਲਓ ਤੇ ਮੈਨੂੰ ਮੁੜ ਆਪਣੇ ਮਹਿਲਾਂ ਦੀ ਰਾਣੀ ਬਣਾ ਲਓ ਤੇ ਮੇਰੇ ਬਹੁਤ ਵਡਭਾਗ ਹੋਣਗੇ।" ਬਾਦਸ਼ਾਹ ਬਹੁਤ ਖੁਸ਼ ਹੋਇਆ ਕਿ ਉਹਨੇ ਸ਼ਰਮਸਾਰੀ ਚ ਮਾਫ਼ੀ ਵੀ ਮੰਗੀ ਕਿ ਬੇਗਮ ਮਲਕਾ, ਮੈਂ ਮਾਫ਼ੀ ਚਾਹੁੰਦਾ ਕਿ ਤੈਨੂੰ ਇੰਨਾ ਭੈੜਾ ਸਲੂਕ ਕੀਤਾ ਗਿਆ। ਪਰ ਉੱਧਰ ਲੱਕੜਹਾਰਾ ਬਹੁਤ ਸ਼ੁਕਰਗੁਜ਼ਾਰ ਸੀ ਤੇ ਉਹਨੇ ਆਪਣੀ ਧੀ ਦੇ ਵਜੋਂ ਉਹਨੂੰ ਤੋਰਿਆ ਤੇ ਆਸ਼ੀਰਵਾਦ ਦਿੱਤਾ। ਸੋ ਦੋਸਤੋ, ਜਿਹੜਾ ਨਿਚੋੜ ਨਿਕਲਦਾ ਹੈ ਕਿ ਇੱਕ ਸਿਆਣੀ ਔਰਤ ਭਾਵੇਂ ਅਨਪੜ੍ਹ ਹੀ ਹੋਵੇ, ਘਰ ਦਾ ਨਕਸ਼ਾ ਬਦਲ ਦਿੰਦੀ ਹੈ, ਪਰ ਜੇ ਇੱਕ ਪੜ੍ਹੀ ਲਿਖੀ ਔਰਤ, ਜੇ ਉਹ ਆਪਣੇ ਅਹੰਕਾਰ, ਈਗੋ ਤੇ ਮੂਰਖਤਾ ਦੇ ਵਿੱਚ ਘਰ ਨੂੰ ਸਾਂਭੇ ਤੇ ਘਰ ਦਾ ਨਕਸ਼ਾ ਹੋਰ ਹੋ ਜਾਂਦਾ ਹੈ। ਸੋ ਹਮੇਸ਼ਾ ਔਰਤ ਦਾ ਸਤਿਕਾਰ ਕਰੋ। ਜੇ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਜ਼ਰੂਰ ਮੈਨੂੰ ਕਮੈਂਟ ਕਰਨਾ, ਤੁਸੀਂ ਕਿੱਥੋਂ ਬੋਲ ਰਹੇ, ਕਿੱਥੋਂ, ਕਿਹੜੇ ਦੇਸ਼ ਸ਼ਹਿਰ ਚੋਂ, ਤਾਂ ਕਿ ਮੈਂ ਹੋਰ ਵੀ ਤੁਹਾਡੇ ਉਤਸ਼ਾਹ ਦੇ ਨਾਲ, ਹੌਸਲਾ ਅਫਜ਼ਾਈ ਦੇ ਨਾਲ ਵਧੀਆ ਤੋਂ ਵਧੀਆ ਕਹਾਣੀਆਂ ਤੁਹਾਡੇ ਅੱਗੇ ਸਾਹਮਣੇ ਰੱਖ ਸਕਾਂ ਤੇ ਹੋਰ ਆਪਾਂ ਇੱਕ ਇਹ ਯੂਟਿਊਬ ਵਾਲੀ ਪਰਿਵਾਰਕ ਸਾਂਝ ਜਿਹੜੀ ਆ ਹੋਰ ਵਧਾਉਂਦੇ ਰਹੀਏ। Sat ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ, ਜੈ ਹਿੰਦ।